ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅੱਜ ਸਿੱਖ ਸੰਗਤਾਂ ਦੇ ਸਨਮੁਖ ਇਹ Punjab Live ਵੱਲੋਂ ਇੱਕ ਵਿਸ਼ੇਸ਼ ਸੂਚਨਾ। ਭਾਈ ਧਰਮ ਸਿੰਘ ਪਿੰਡ ਏਕਲਗੱਡਾ, ਜਿਨ੍ਹਾਂ ਨੂੰ ਕਿ ਭਾਈ ਨਰੈਣ ਸਿੰਘ ਚੌੜਾ ਦੇ ਨਾਲ ਕੇਸ ਦੇ ਵਿੱਚ ਜਿਹੜਾ ਸੁਖਬੀਰ ਬਾਦਲ ਤੇ ਅਟੈਕ ਦਾ ਕੇਸ ਸੀਗਾ, 307 ਦਾ ਆਰਮਜ਼ ਐਕਟ ਦਾ ਕੇਸ ਆ, ਉਹਦੇ 'ਚ ਨੋਮੀਨੇਟ ਕੀਤਾ ਗਿਆ ਸੀਗਾ। ਉਸ ਕੇਸ ਦੇ ਵਿੱਚੋਂ ਅੱਜ ਐਡੀਸ਼ਨਲ ਸੈਸ਼ਨ ਜੱਜ ਸੰਜੀਵ ਕੁੰਦੀ, ਅੰਮ੍ਰਿਤਸਰ ਸਾਹਿਬ, ਉਹਨਾਂ ਨੇ ਜਿਹੜੀ ਆ ਉਹ ਜ਼ਮਾਨਤ ਮਨਜ਼ੂਰ ਕਰ ਲਈ ਆ ਭਾਈ ਧਰਮ ਸਿੰਘ ਦੀ। ਜ਼ਿਕਰਯੋਗ ਆ, 4 ਦਸੰਬਰ 2024 ਨੂੰ ਭਾਈ ਨਰੈਣ ਸਿੰਘ ਚੌੜਾ ਵੱਲੋਂ ਇੱਕ ਸੁਖਬੀਰ ਬਾਦਲ, ਜਿਹੜਾ ਕਿ ਉੱਥੇ ਅਕਾਲ ਤਖਤ ਤੋਂ ਕੀਤੇ ਡਰਾਮੇ ਤੋਂ ਬਾਅਦ ਉੱਥੇ ਬਣ ਕੇ ਪਹਿਰੇਦਾਰ ਬੈਠਾ ਸੀ, ਉਹਦੇ ਉੱਤੇ ਅਟੈਕ ਦਾ ਕੇਸ ਪਾਇਆ ਗਿਆ ਸੀਗਾ। ਬਾਅਦ ਚ ਭਾਈ ਨਰੈਣ ਸਿੰਘ ਚੌੜਾ ਦੇ ਨਾਲ 3 ਤਰੀਕ ਨੂੰ ਉਹਨਾਂ ਨੂੰ ਵੀਡੀਓ ਦੇ ਵਿੱਚ ਦੇਖ ਕੇ ਨੋਮੀਨੇਟ ਕੀਤਾ ਗਿਆ ਭਾਈ ਧਰਮ ਸਿੰਘ ਨੂੰ। ਭਾਈ ਧਰਮ ਸਿੰਘ ਦੇ ਸਬੰਧ 'ਚ ਅਸੀਂ ਜਿਹੜੀ ਆ ਸੁਪਰੀਮ ਕੋਰਟ ਤੱਕ ਐਂਟੀਸਿਪੇਟਰੀ ਬੇਲ ਦੇ ਵਾਸਤੇ ਗਏ ਸੀ, ਜਿਹੜੀ ਨਹੀਂ ਮਨਜ਼ੂਰ ਹੋਈ ਤੇ ਅੰਤ 1 ਮਈ 2025 ਨੂੰ ਭਾਈ ਧਰਮ ਸਿੰਘ ਨੇ ਸਰੈਂਡਰ ਕੀਤਾ ਸੀਗਾ। ਉਸ ਤੋਂ ਬਾਅਦ ਚਲਾਨ ਆਇਆ। ਚਲਾਨ ਦੇ ਵਿੱਚ ਜਿਹੜਾ ਉਹਨਾਂ ਨੂੰ ਨੋਮੀਨੇਟ ਕਰਨ ਤੋਂ ਬਾਅਦ ਪਿਛਲੇ ਮਹੀਨੇ ਛੁੱਟੀਆਂ ਤੋਂ ਬਾਅਦ ਚੜ੍ਹਦੀ ਜੁਲਾਈ ਨੂੰ ਜਿਹੜੀ ਆ ਬੇਲ ਲਾਈ ਗਈ ਸੀ ਤੇ ਅੱਜ 4 ਅਗਸਤ 2025 ਨੂੰ ਭਾਈ ਧਰਮ ਸਿੰਘ ਦੀ ਬੇਲ ਮਨਜ਼ੂਰ ਹੋ ਗਈ ਹੈ ਤੇ ਆਉਂਦੇ ਦਿਨਾਂ ਦੇ ਵਿੱਚ ਉਹਨਾਂ ਦੀ ਜ਼ਮਾਨਤ ਭਰਨ ਤੋਂ ਬਾਅਦ ਜਿਹੜੀ ਨਵੀਂ ਸੈਂਟਰਲ ਜੇਲ੍ਹ ਗੋਇੰਦਵਾਲ ਸਾਹਿਬ ਆ, ਉੱਥੋਂ ਉਹਨਾਂ ਦੀ ਜਿਹੜੀ ਰਿਹਾਈ ਹੋਊਗੀ। ਸੋ ਇਹ ਜਿਹੜੀ ਆ ਖੁਸ਼ੀ ਦੀ ਖਬਰ ਸੰਗਤਾਂ ਦੇ ਸਨਮੁਖ ਕੀਤੀ ਜਾ ਰਹੀ ਕਿ ਭਾਈ ਧਰਮ ਸਿੰਘ ਏਕਲਗੱਡੇ ਦੀ ਜ਼ਮਾਨਤ ਐਡੀਸ਼ਨਲ ਸੈਸ਼ਨ ਜੱਜ ਦੀ ਅਦਾਲਤ ਸ਼੍ਰੀ ਸੰਜੀਵ ਕੁੰਦੀ ਦੀ ਅਦਾਲਤ ਵੱਲੋਂ ਮਨਜ਼ੂਰ ਕਰ ਲਈ ਗਈ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।